ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਆ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੇਖੋ ਜੀ, ਆਪਣੇ ਲੱਗੀ ਜਾਂਦੇ ਆ ਕਰਾਹ, ਆਪਾਂ ਖੇਤ ਆਏ ਹੋਏ ਆ। ਸਾਡੇ ਜਵਾਕਾਂ ਦੇ ਮੂੰਹ ਦੇਖੋ। ਤੇ ਉਹ ਫਿਰਦਾ ਜੀ ਦੀਪੂ। ਇਹ ਆਪਣਾ ਨਾ ਜੀ ਜਿਹੜਾ ਹੋ ਪਟਾ ਆਪਣਾ 2 ਕੁ ਕਿੱਲਿਆਂ ਦਾ, ਉਹ ਤਾਂ ਨੀਵਾਂ ਸੀ। ਆ ਆਪਣਾ ਅੱਧਾ ਪੌਣਾ ਕਿੱਲਾ ਨਾ ਜੀ ਉੱਚਾ ਸੀਗਾ, ਤੇ ਇਹਦੇ 'ਚ ਹੁਣ ਆਪਾਂ ਕਰਾਹ ਲਵਾ ਰਹੇ ਹਾਂ। ਤੁਹਾਨੂੰ ਪਤਾ ਨਹੀਂ ਮੇਰੀ ਵੀਡੀਓ ਦਿਸੂ, ਮੈਂ ਦਿਸੂ ਕਿ ਦਿਖਦੀ ਨਹੀਂ, ਮੈਂ ਖੇਤ ਆਈ ਹੋਈ ਹਾਂ ਜੀ ਅੱਜ। ਆਪਣੇ ਨਾ ਖੇਤ ਕਰਾਹ ਲਾਈ ਜਾਂਦੇ ਦੀਪੂ ਹੋਰੇ, ਤੇ ਇਹਨਾਂ ਦੀ ਸੇਵਾ ਪਾਣੀ ਲਈ ਖੇਤ ਆਈ ਹਾਂ। ਇਹ ਆਪਣਾ ਵਾਹਣ ਆ ਨਾ ਜਿਹੜਾ ਜੀ ਉੱਚਾ ਆਪਣੇ ਇਹ ਐਸ ਖੇਤ ਨਾਲੋਂ, ਜਿੱਥੇ ਦੀਪੂ ਟਰੈਕਟਰ ਖੜਾਈ ਖੜਾ। ਆਹ ਦੇਖੋ, ਆਹ ਦੇਖੋ ਜੀ, ਇਹ ਆਪਣਾ ਵਾਹਣ ਆ ਨੀਵਾਂ। ਇਹਨੂੰ ਐਸ ਵਾਹਣ ਨੂੰ ਕਰਾਹ ਕੇ ਨਾ ਆਪਾਂ ਸਾਰੇ ਨੂੰ ਇਹ ਐਸ ਵਾਹਣ 'ਚ ਸਿੱਟਾਂਗੇ। ਉਮੀਦ ਆ ਪਤਾ ਨਹੀਂ ਤੁਹਾਨੂੰ ਵੀਡੀਓ ਕਿੱਦਾਂ ਦੀ ਦਿਸੂਗੀ, ਕਿਉਂਕਿ ਮੈਂ ਖੇਤ 'ਚ ਫਿਰਦੀ ਹਾਂ ਜੀ ਤਿੱਖੜ ਦੁਪਹਿਰੇ। ਆਹ ਦੇਖੋ ਜੀ, ਦੀਪੂ ਕਰਾਹ, ਖੇਤੀ ਦੀਪੂ ਕਰਦਾ ਹੈ ਨਹੀਂ, ਪਰ ਦੀਪੂ ਨੂੰ ਪੂਰਾ ਪਤਾ ਹੈ ਖੇਤੀ ਖੂਤੀ ਕਰਨ ਦਾ। ਆਹ ਦੇਖੋ, ਉਹ ਦੀਪੂ ਫਿਰਦਾ। ਇਹ ਆਪਣਾ ਵਾਹਣ ਨੀਵਾਂ ਤੇ ਉਹ ਪਰੇ ਸੜਕ ਰਹਿ ਜਾਂਦੀ ਹੈ, ਆਪਣਾ ਇਹ ਵਾਹਣ ਸੜਕ ਤੇ ਲੱਗਦਾ, ਇਹ ਵਾਹਣ ਆਪਣਾ ਉੱਚਾ ਹੈ। ਤੇ ਫਿਰ ਇਹ ਵਾਹਣ ਆਪਾਂ ਨੂੰ ਕਰਾਉਣਾ ਮਜਬੂਰੀ ਬਣ ਗਿਆ ਸੀ ਜੀ ਆਪਣਾ, ਕਿਉਂਕਿ ਆਪਣਾ ਕੱਲਿਆਂ ਦਾ ਉੱਚਾ ਰਹਿ ਗਿਆ ਸੀ, ਬਾਕੀਆਂ ਨੇ ਕਰਾਹ ਲਿਆ। ਆਹ ਦੇਖੋ ਜੀ, ਇਹ ਮੁੰਡਾ, ਇਹ ਵੀ ਆਪਦਾ ਟਰੈਕਟਰ ਲੈ ਕੇ ਆਇਆ ਹੋਇਆ। ਆਹ ਦੇਖੋ ਜੀ, ਇਹ ਆਪਣਾ ਖੇਤ ਆ ਜੀ। ਉਹ ਮੇਰਾ ਭਤੀਜਾ ਸਮੋਸੇ ਤੇ ਠੰਡੇ ਲਈ ਖੜਾ, ਉਹਨੂੰ ਕਾਹਲ ਹੋਈ ਪਈ ਆ ਵੀ ਕਿਹੜੇ ਵੇਲੇ ਖਾਈਏ, ਤੇ ਇਹ ਬਾਮੇ ਅੰਗ ਨਹੀਂ ਆਉਂਦੇ। ਦੋ ਟਰੈਕਟਰ ਲੱਗੇ ਹੋਏ ਜੀ ਆਪਣੇ, ਇੱਕ 855, ਦੋਨੇ ਦੀਪੂ ਦੇ ਫਰੈਂਡਾਂ ਦੇ ਆ, ਵੀ ਆਪਾਂ ਕੱਲਾ ਤੇਲ ਹੀ ਪਾਵਾਂਗੇ। ਉਹ ਮੁੰਡਾ ਜਿਹੜਾ ਪਰਾਂ ਤੋਂ ਆਉਂਦਾ, ਉਹਦੇ ਕੋਲ ਆਪਣਾ ਵਾਹਣ ਠੇਕੇ ਤੇ ਹੁੰਦਾ ਜੀ। ਤੇ ਆਹ ਦੀਪੂ ਹੋਰੇ ਆ ਜੀ। ਇਹ ਨਾ ਸਾਰੇ ਜਿੰਨੇ ਆਪਣੇ ਮਤਲਬ ਦੂਜੇ ਸਕੇ ਸੀ, ਉਹਨਾਂ ਨੇ ਸਾਰਿਆਂ ਨੇ ਇਹ ਕਰਾਹ ਲਾ ਕੇ ਵਾਹਣ ਨੀਵਾਂ ਕਰ ਲਿਆ। ਤੇ ਨਾ ਸੌਰੀ, ਉੱਚਾ ਵਾਹਣ ਇਹਨਾਂ ਨੇ ਆਪਦਾ ਆਪਦੇ ਵਾਹਣ 'ਚ ਸਿੱਟ ਕੇ ਨੀਵਾਂ ਕਰ ਲਿਆ ਸੀ, ਤੇ ਆਪਣੇ ਵਾਹਣ ਦਾ ਥੋੜਾ ਜਿਹਾ ਡਿੱਕਾ ਸੀ। ਆਪਾਂ ਨੂੰ ਕੋਈ ਥੋੜੀ ਜਿਹੀ ਪੈਸੇ ਟਕੇ ਦੀ ਪ੍ਰੋਬਲਮ ਕਰਕੇ ਆਪਾਂ ਇਹ ਵਾਹਣ ਕਰਾਇਆ ਨਹੀਂ ਸੀ, ਤੇ ਵਾਹਣ ਆਪਾਂ ਨਾ ਹੁਣ ਕਰਾਉਣ ਲੱਗ ਗਏ। ਆਹ ਦੇਖੋ ਜੀ, ਹੁਣ ਮੈਂ ਤੁਹਾਨੂੰ ਦੀਪੂ ਨੂੰ ਦਿਖਾਉਣੀ ਹੈ ਜੀ। ਦੀਪੂ ਫੋੜਦੇ ਸੀ। ਆ ਇਹਦਾ ਫਰੈਂਡ ਆ ਜੀ ਕੁਲਦੀਪ ਕੋਟਲੀ ਵਾਲਾ।
ਆਹ ਦੀਪੂ ਆਉਂਦਾ ਜੀ, ਮੈਂ ਤੁਹਾਨੂੰ ਅੱਜ ਦੀਪੂ ਦੀ ਸ਼ਕਲ ਦਿਖਾਵਾਂ, ਤੁਸੀਂ ਦੀਪੂ ਬਣਿਆ ਠਣਿਆ ਹੀ ਦੇਖਿਆ ਹੋਣਾ, ਦੇਖੋ।
ਮੇਰੇ ਦਾੜੀ ਚਿੱਟੀ ਹੋ ਗਈ ਗੁੱਡੀ ਹੈ, ਜਿਉਂਦੀ ਵਸਦੀ ਰਹਿ।
ਲੈ ਦੀਪੂ, ਤੂੰ ਮੇਰੀ ਮਾੜੀ ਵੀਡੀਓ ਬਣਾ ਵੀਰੇ, ਕਿਉਂਕਿ ਮੈਂ ਵੀਡੀਓ ਚ ਆ ਨਹੀਂ ਰਹੀ।
ਆ ਲੋ ਜੀ।
ਇਹ ਜਿਹੜਾ ਆਪਣਾ ਵਾਹਣ ਆ ਨਾ ਜੀ, ਤੁਹਾਨੂੰ ਦੱਸੀ ਜਾਂਦੀ ਆ ਵੀ ਹੋ। ਆਹ ਦੇਖੋ ਜੀ, ਝੇਡਾਂ ਕਰੀ ਜਾਂਦੇ ਆ ਖੇਤ ਬੈਠੇ ਸਾਰੇ ਦੇ ਸਾਰੇ। ਮੇਰੀ ਵੀਡੀਓ ਮੈਨੂੰ ਪਤਾ ਹੀ ਨਹੀਂ ਲੱਗਿਆ ਉੱਥੇ ਬੰਦ ਹੋ ਗਈ ਸੀ ਜੀ। ਦੁਬਾਰਾ ਹੁਣ ਆਪਾਂ ਐਡਿਟ ਕਰਕੇ ਇਕੱਠੀਆਂ ਕਰ ਦਾਂਗੇ। ਆਹ ਦੇਖੋ ਜੀ, ਸਾਰੇ ਖਾਈ ਪੀ ਜਾਂਦੇ ਆ। ਆਹ ਤਾਂ ਰਾਜੂ ਸਿੰਘ ਧਾਲੀਵਾਲ ਬੈਠਾ ਜੀ।
ਗਾਊਂਡਰ ਕਹਿੰਦੇ ਇਹਨੂੰ ਪਿਆਰ ਨਾਲ।
ਉਹ ਸਰਜੀਤ ਸਿੰਘ ਸੀਤਾ ਚੱਕੀ ਵਾਲਾ ਜੀ, ਤੇ ਆਹ ਕੁਲਦੀਪ ਸਿੰਘ ਕੋਟਲੀ ਵਾਲਾ, ਤੇ ਆਹ ਆ ਗਿਆ ਜੀ ਮਹਿਕਦੀਪ ਸਿੰਘ, ਤੁਹਾਡਾ ਆਪਣਾ ਪਿਆਰਾ ਦੀਪੂ ਮੌੜ ਮੰਡੀ ਵਾਲਾ। ਤੇ ਆਹ ਖੜੇ ਆ ਇਹਨਾਂ ਦੇ ਟਰੈਕਟਰ, ਉਹ ਵੀ ਦਮ ਲਈ ਜਾਂਦਾ ਜੀ, ਤੇ ਫਾਰਮ 60 ਵੀ ਦਮ ਲਈ ਜਾਂਦਾ।
ਨਾ ਭੈਣੀ ਵਾਲਾ।
ਤੇ ਖੇਤਾਂ 'ਚ ਬਹਿ ਕੇ ਖਾਣ ਪੀਣ ਦਾ ਨਜ਼ਾਰਾ ਨਾ ਜੀ ਸੱਚੀ ਵੱਖਰਾ ਹੁੰਦਾ।
ਹੈਗਾ ਹੋਰ।
ਆਹ ਦੇਖੋ ਜੀ, ਆਹ ਦੇਖੋ ਜੀ ਖੇਤਾਂ ਦਾ ਨਜ਼ਾਰਾ।
ਮਸੋਸੀ ਆ, ਮਸੋਸਾ ਨਹੀਂ।
ਇਹ ਮੈਂ ਤੁਹਾਨੂੰ ਪਤਾ ਨਹੀਂ ਵੀਡੀਓ 'ਚ ਸੁਣਿਆ ਕਿ ਨਹੀਂ ਸੁਣਿਆ ਜੀ, ਇਹ ਆਪਣਾ ਅੱਧਾ ਕੁ ਕਿੱਲਾ ਵਾਹਣ ਪਾਉਣਾ ਕੁੱਚਾ ਸੀ ਜੀ, ਨੀਵੇਂ ਵਾਹਣ 'ਚ ਸਿੱਟਣਾ ਆਪਾਂ ਨੇ।
ਸੌਸ ਚੱਕ ਦੀਪੂ ਯਾਰ, ਸੌਸ ਨਹੀਂ। ਇਹਨੂੰ ਵੀ ਦੇ ਦੇ ਕੁਲਦੀਪ ਨੂੰ।
ਨਾ ਲੈ ਤਾਂ ਦੂਜੇ ਤੇ ਆਉਂਦਾ ਸੌਸ ਹੀ ਨਹੀਂ ਤਾਂ ਪਾਣੀ ਆਉਂਦਾ।
ਉਹ ਯਾਰ ਤੇਰੀ ਮਾਂ ਨੇ ਲੈ ਕੇ ਆਂਦਾ ਸਾਰਾ ਕੁਛ।
ਆਹ ਦੇਖੋ ਜੀ, ਆਹ ਦੇਖੋ ਜੀ, ਸਮੋਸਿਆਂ ਪਿੱਛੇ ਲੜੀ ਜਾਂਦੇ, ਐਡੇ ਭੁੱਖੜਾ ਵੀ ਇਹਨੇ ਤਲੀਆਂ ਚੀਜ਼ਾਂ ਨੇ।
ਉਹ ਸਮੋਸਿਆਂ ਪਿੱਛੇ ਨਹੀਂ, ਸੌਸ ਪਿੱਛੇ ਲੜੀ ਜਾਂਦੇ ਆ, ਸੌਸ ਪਾਣੀ ਵਰਗੀ ਆ,
ਮੈਂ ਤਾਂ ਬੀਕਾਨੇਰ ਵਾਲੇ ਤੋਂ ਲੈ ਕੇ ਆਉਂਦਾ ਬਾਈ, ਕੱਟੇ ਤੇ ਲਹੂ ਵਰਗੀ।
ਫਲੇਵਰ ਨਹੀਂ ਹੈਗਾ।
ਮੈਂ ਇਹਨਾਂ ਨੂੰ ਆਖਿਆ,
ਆ ਦੂਜੀ ਖੋਲ ਲੈਣਾ।
ਉਹ ਵੀ ਉਹ ਪਾਣੀ ਆ।
ਮੈਂ ਭਾਈ ਵੀ ਤੁਸੀਂ ਰੋਟੀਆਂ ਖਾ ਲਓ। ਮੁੰਡਾ ਜਿਹੜਾ ਆਪਣਾ ਵਾਹਣ ਕਰਦਾ, ਉਹਨੂੰ ਉਹ ਰੋਟੀਆਂ ਲਿਆਉਂਦਾ ਸੀ, ਰੋਟੀਆਂ ਨਹੀਂ ਲੰਘਦੀਆਂ ਇਹਨਾਂ ਦੇ, ਪੂਸ ਪੂਸ ਕਰਾਉਂਦੇ ਆ, ਠੰਡੇ ਲਿਆਓ ਕਿ ਸਮੋਸੇ ਲਿਆਓ।
ਉਹ ਰੋਟੀ ਖਾ ਕੇ ਸੁਸਤੀ ਆਉਣ ਲੱਗ ਜਾਂਦੀ ਆ।
ਆਹ ਦੇਖੋ ਜੀ, ਖੇਤ 'ਚ ਬਹਿ ਕੇ ਸਮੋਸੇ ਖਾਂਦੇ ਆ। ਚੰਗੇ ਭਲੇ ਉਹ ਵਿਚਾਰੇ ਰੋਟੀਆਂ ਲੈ ਕੇ ਆਉਂਦੇ ਸੀ, ਇਹਨਾਂ ਦੀ ਰੋਟੀਆਂ ਲੰਘਦੀਆਂ ਨੀ।
ਤੇ ਆਪਣੀ ਬਿੱਲੋ ਰਾਣੀ ਵੀ ਦਿਖਾ ਦੇ ਜਿਹੜੀ ਸਾਈਡ ਤੇ।
ਰੋਟੀਆਂ ਤਾਂ ਖਵਾਵਾਂਗੇ ਇਹਨਾਂ ਨੂੰ, ਰੋਟੀਆਂ ਖਵਾਵਾਂਗੇ।
ਹੈਂ, ਉਹ ਕਹਿੰਦੇ ਸਾਡੀਆਂ ਰੋਟੀਆਂ ਪੱਕੀਆਂ ਸੀ, ਖਰਾਬ ਨਹੀਂ ਜਾਣ ਦੇਣੀਆਂ, ਖਵਾਵਾਂਗੇ ਲਾਜ਼ਮੀ। ਖਾ ਜਾਣਗੇ ਭਰਾਵਾ, ਇਹ ਤਾਂ ਖਾ ਜਾਣਗੇ।
2 ਘੰਟੇ ਠਹਿਰ ਕੇ ਖਾ ਜਾਂਗੇ।
2 ਘੰਟੇ ਬਾਹਲਾ ਕਹਿੰਦੇ।
ਰਾਜੂ ਦਾ ਕੋਟਾ ਪੂਰਾ ਕਰਕੇ ਆਊ ਰੋਟੀ ਲੱਗਦਾ, ਹਮ ਤਾਂ ਮੰਗਵਾਈ ਹੋਈ ਆ।
ਆਹ ਦੇਖੋ ਜੀ, ਇਹ ਡੀਟੀਸੀ ਵਾਲਾ ਦੇਖੋ ਬੈਠਾ,
ਬਾਣਾ ਸੌ ਜੀ ਓਏ।
ਇਹ ਡੀਟੀਸੀ ਦਫ਼ਤਰ ਦੇਖੋ ਜੀ, ਅੱਜ ਇੱਥੇ ਬੈਠਾ।
ਬੇਕਾਰ ਸੌਸ
ਉਹ ਦੇਖੋ ਜੀ,
ਇਹਨਾਂ ਨੂੰ ਹੁਣ ਤੁਸੀਂ ਗਾਹਾਂ ਜਾਇਆ ਕਰੋ ਦੀਪੂ, ਗਾਹਾਂ ਜਾਇਆ ਕਰੋ, ਉਹ ਗਾਹਾਂ ਸਿੱਟ ਕੇ ਆਇਆ ਕਰੋ ਰੇਤਾ ਸਾਰੇ ਵਾਹਨ ਚ ਖਿਲਾਰ ਗਾਹਾਂ ਜਾਂਦਾ ਹੀ ਨਹੀਂ
ਪਤਾ ਨਹੀਂ ਤੁਹਾਨੂੰ ਦਿਖਦੀ ਹੈ ਕਿ ਨਾ, ਉੱਥੇ ਆਪਣੀ ਕੋਠੀ ਹੈ ਜਿੱਥੇ ਮੋਟਰ ਲੱਗੀ ਹੋਈ ਹੈ ਨਾ ਆਪਣੀ, ਉਹ ਸੀ ਜੀ,
55 ਨਹੀਂ ਆਉਂਦਾ ਓਏ ਉਹ ਮੇਰਾ ਇੱਕ।
ਕਈ ਵਾਰ ਮਿੱਟੀ ਨਾ ਨਿਕਲਿਆ ਹੋਵੇ ਥੱਲੇ ਸਾਰੇ ਖੜੇ ਜੂ।
ਉਹ ਮੋਟਰ ਆਪਣੀ।
ਗੱਲ ਪੱਕੀ ਆ। ਆਹ ਨਾ ਭੁੱਡ ਜੀ ਨਿਕਲੀ ਆ ਤਾਂ ਸਾਰੀ ਥੱਲੇ ਦੱਬੀ ਆ।
ਹੋਰ
ਓਏ ਆਹ ਨਾ ਦੀਪੂ, ਆ ਖੰਭੇ ਨਾਲ ਤਾਂ ਪੁੱਤ ਮਿੱਟੀ ਛੱਡ ਦਿਓ, ਕਿਤੇ ਖੰਭਾ ਡਿੱਗ ਪਿਆ ਮੋਟਰ ਨਹੀਂ ਚੱਲਣੀ, ਫਿਰ ਪੰਗਾ ਨਾ ਪਾ ਦਿਓ।
ਥੱਲੇ ਨਹੀਂ ਪਤਾ ਇਹਦਾ ਲਾਲ ਨਿਕਲਿਆ ਵੀ ਕਿੰਦਾ ਕਹਿੰਦੇ ਲਾਲ ਨਿਕਲੇ।
ਸਹੀ ਗੱਲ ਆ ਜੀ, ਖੇਤਾਂ ਦਾ ਨਜ਼ਾਰਾ ਖੇਤਾਂ ਦਾ ਹੀ ਹੁੰਦਾ। ਕਿਆ ਬਾਤ ਹੈ।
ਆ ਫਾਰਮ ਨਾਲ ਅੱਗੇ ਅੱਗੇ ਲਈ ਜਾਂਦਾ ਮੈਂ 55 ਦਾ, 55 ਦਾ ਸੁੱਕੀ ਲੈ ਕੇ ਜਾਂਦਾਗਾ ਬਸ, ਥੱਲੇ ਥੱਲੇ ਮਿੱਟੀ ਲਾਉਣ ਦਾ
ਆ ਵੀ ਯਾਰ।
ਨਾਲੇ ਹੁਣ ਭੁੱਖ ਲੱਗਿਆ ਹੋਊਗੀ ਗਾਹਾਂ ਦੁਬਾਰੇ।
ਕੰਮ ਕਰਦਾ।
ਇੱਕ ਉਹ ਖੜਾ ਟਰੈਕਟਰ ਆਕਸਾ ਜੀ, ਉਹ ਵਾਹਣ ਵਾਹੁੰਦਾ, ਜਾਣੀ ਕਿ ਇਹਨੂੰ ਵਾਹਣ ਨੂੰ ਵਾਹ ਕੇ ਉਹ ਪੋਲਾ ਕਰਦਾ ਤੇ ਫਿਰ ਉਦੋਂ ਬਾਅਦ ਦੂਜੇ ਟਰੈਕਟਰ ਮਿੱਟੀ ਖਿੱਚਦੇ। ਇਹ ਆਪਣਾ ਉੱਚਾ ਵਾਹਣ ਹੈ ਜੀ। ਆਹ ਦੇਖੋ, ਆਹ ਟਾਹਲੀਆਂ ਜਿੱਥੇ ਲੱਗੀਆਂ, ਇਹ ਆਪਣੀ ਹੱਦ ਆ ਜਾਂਦੀ ਹੈ।
ਦਿਖਾਉਣੇ ਜੀ ਤੁਹਾਨੂੰ ਸਾਡਾ ਖੇਤ। ਬਹੁਤ ਟਾਈਮ ਤੋਂ ਖੇਤ ਆਈ ਹਾਂ ਜੀ ਮੈਂ। ਪਹਿਲਾਂ ਮੈਂ ਆਪ ਖੇਤੀ ਕਰਦੀ ਹੁੰਦੀ ਸੀ। ਖੇਤੀ ਛੱਡੀ ਨੂੰ ਵੀ ਮੈਨੂੰ 13-14 ਸਾਲ ਹੋ ਗਏ। ਮੈਨੂੰ ਬਹੁਤ ਸ਼ੌਂਕ ਹੈ ਖੇਤ ਦਾ, ਬਹੁਤ ਜ਼ਿਆਦਾ। ਬਹੁਤ ਪਿਆਰ ਹੈ ਮੈਨੂੰ ਆਪਣੀ ਖੇਤੀ ਨਾਲ। ਸਹੀ ਪੁੱਛੋ ਤਾਂ ਮੈਨੂੰ ਜਿਵੇਂ ਆਪਾਂ ਕਹਿੰਦੇ ਨੇ ਵੀ ਆਪਣੇ ਰਿਸ਼ਤਿਆਂ ਵਾਂਗੂ ਲੱਗਦੀ ਹੈ ਖੇਤੀ, ਜਿਵੇਂ ਆਪਾਂ ਕਹਿੰਦੇ ਨੇ ਕੋਈ ਚਾਚੇ ਤਾਏ, ਭੈਣ ਭਰਾ, ਫਰੈਂਡ, ਮੈਨੂੰ ਉਵੇਂ ਲੱਗਦੀ ਹੈ ਆਪਦੀ ਖੇਤੀ। ਵੀ ਮੈਨੂੰ ਖੇਤੀ ਤੋਂ ਕੋਈ ਨਫ਼ਰਤ ਨਹੀਂ। ਵੀ ਮੈਂ ਅੱਜ ਵੀ ਮੇਰੇ ਦਿਲ 'ਚੋਂ ਜਜ਼ਬਾ ਵੀ ਮੈਂ ਖੇਤੀ ਕਰ ਸਕਦੀ ਹਾਂ, ਬਹੁਤ ਸ਼ੌਂਕ ਹੈ। ਆਹ ਦੇਖੋ ਜੀ ਆਪਣੀ ਟਾਹਲੀ, ਆਹ ਦੇਖੋ, ਉਦੋਂ ਇਹ ਛੋਟੀ ਜਿਹੀ ਸੀ ਜਦੋਂ ਮੈਂ ਪਿੰਡੋਂ ਸ਼ਹਿਰ ਵਗ ਗਈ ਸੀ। ਆਹ ਦੇਖੋ, ਆਹ ਟਾਹਲੀ ਕਿੱਡੀ ਹੋਈ ਪਈ ਹੈ। ਉਦੋਂ ਇਹ ਛੋਟੀ ਜਿਹੀ ਸੀ ਜਦੋਂ ਅਸੀਂ ਇੱਥੇ ਨਰਮਾ ਨੁਰਮਾ ਚੁਗਦੇ ਹੁੰਦੇ, ਨਿੱਕੀ ਜਿਹੀ ਸੀ ਤੇ ਕਿੱਡੀ ਸੋਹਣੀ ਬਣ ਗਈ। ਤੇ ਆਹ ਆਪਣੇ ਹੱਦ ਤੇ ਆ ਗਏ ਜੀ, ਜਾਣੀ ਕਿ ਅਗਲੇ ਪਾਸੇ ਵਾਹਣ ਕਿਸੇ ਦਾ ਹੋਰ ਹੈ, ਖੜਕ ਸਿੰਘ ਵਾਲਿਆਂ ਦਾ। ਆਹ ਠੇਕੇ ਵਾਲਿਆਂ ਦਾ ਟਰੈਕਟਰ ਖੜਾ ਜੀ। ਆਹ ਹੱਦ ਤੇ ਆਪਣੇ ਦਰਖਤ ਆ ਗਏ। ਆਹ ਦੇਖੋ ਜੀ, ਆਪਣੇ ਹੱਦ ਤੇ ਬੇਰੀ ਹੈ, ਵਾਟੇ ਤੇ ਬੇਰ ਹੈ ਨਹੀਂ। ਬੇਰ ਆਪਣੀ ਬੇਰੀ ਤੇ ਹੈ ਜੀ, ਹੋ ਖੜੀ ਹੈ ਉਹ ਆਪਣੀ ਬੇਰੀ ਤੇ ਬੇਰ ਹੈਗਾ ਲਾਲ। ਬਹੁਤ ਸੋਹਣਾ ਜੀ, ਬੜਾ ਸਕੂਨ ਮਿਲ ਰਿਹਾ ਖੇਤ ਆ ਕੇ। ਸਹੀ ਪੁੱਛੋ ਤਾਂ ਮੈਂ ਆਪਦੇ ਖੇਤ ਮੈਨੂੰ ਲੱਗਦਾ 6-7 ਸਾਲ ਤੋਂ ਆਈ ਹਾਂ। ਪਰ ਵੈਸੇ ਸ਼ਹਿਰ ਗਏ ਨੂੰ ਤਾਂ ਕਾਫੀ ਟਾਈਮ ਹੋ ਗਿਆ, ਵਿੱਚ ਦੀ ਕਿਤੇ ਗੇੜਾ ਮਾਰ ਜਾਂਦੀ ਸੀ ਮੈਂ ਤੇ ਦੀਪੂ। ਹੁਣ ਤਾਂ ਦੀਪੂ ਹੀ ਗੇੜਾ ਮਾਰ ਕੇ ਜਾਂਦਾ ਜੀ। ਆਹ ਆਪਣੇ ਨਾਲ ਗੁਆਂਢੀਆਂ ਦੀ ਮੋਟਰ ਰਹਿ ਜਾਂਦੀ ਹੈ, ਪੂਰਨ ਤਾਏ ਕੀ। ਤੇ ਬਾਕੀ ਇੱਧਰ ਨਾਲ ਦੇ ਪਿੰਡਾਂ ਦੇ ਖੇਤ ਦਿਸੀ ਜਾਂਦੇ ਆ ਜੀ। ਸੱਚੀ ਕਹਿਣੀ ਆ ਜੀ, ਖੇਤ ਸਵਰਗ ਹੁੰਦਾ। ਇਹ ਗੱਲ ਸੱਚ ਹੈ, ਖੇਤ ਸਵਰਗ ਹੁੰਦਾ। ਹੁਣ ਮੈਨੂੰ ਮਜਬੂਰੀ ਹੈ ਵੀ ਘਰੇ ਬੇਟੀ ਇਕੱਲੀ ਹੈ, ਮੋੜ ਸ਼ਹਿਰ 'ਚ ਮੈਨੂੰ ਜਾਣਾ ਪੈਣਾ, ਪਰ ਮੈਨੂੰ ਸੱਚੀ ਪੁੱਛਣ ਦਾ ਖੇਤ ਦਾ ਬੜਾ ਜ਼ਿਆਦਾ ਸ਼ੌਂਕ ਆ। ਮੇਰੀ ਰੂਹ ਖੁਸ਼ ਹੋਈ ਪਈ ਹੈ ਅੱਜ ਖੇਤ ਆਈ ਹਾਂ। ਬਹੁਤ ਘੈਂਟ ਲੱਗ ਰਿਹਾ ਮੈਨੂੰ ਸਾਡਾ ਖੇਤ ਅੱਜ। ਜਾਵਾਂਗੇ ਆਪਾਂ ਉਹ ਬੇਰੀ ਕੋਲੇ ਵੀ ਜਿੱਥੇ ਬੇਰ ਲੱਗਦੇ ਆ। ਤੇ ਆਹ ਤੁਹਾਨੂੰ ਦਿਸ ਰਿਹਾ ਹੋਣਾ ਆਪਣਾ ਇਹ ਵਾਹਣ ਆ, ਜਿੱਥੇ ਮੈਂ ਖੜੀ ਆ ਨਾ, ਆਪਣਾ ਇਹ ਵਾਹਣ ਉੱਚਾ, ਉਹ ਬੇਰੀ ਵਾਲੇ ਨੀਵੇਂ ਵਾਹਣ 'ਚ ਆਪਾਂ ਛੱਟਣਾ ਇਹ ਵਾਹਣ ਲਿਜਾ ਕੇ ਰੇਤਾ, ਜਾਣੀ ਕਿ ਮਿੱਟੀ। ਆਹ ਦੇਖੋ ਜੀ, ਮੈਨੂੰ ਤਾਂ ਟਾਹਲੀ ਦਾ ਵੀ ਮੋਹ ਆਉਂਦਾ ਵੀ ਛੋਟੀ ਜਿਹੀ ਹੁੰਦੀ ਸੀ ਜਦੋਂ ਅਸੀਂ ਇੱਥੇ ਨਰਮਾ ਚੁੱਕਦੇ ਹੁੰਦੇ, ਡੱਕਾ ਜਿਹਾ ਹੁੰਦੀ ਵਿਚਾਰੀ ਹੈ ਨਾ। ਅੱਜ ਵੀ ਕਿੱਡੀ ਸੋਹਣੀ ਬਣੀ ਪਈ ਹੈ। ਵੈਸੇ ਦਰਖਤ ਲਾਉਣੇ ਚਾਹੀਦੇ ਆ ਜੀ, ਦਰਖਤ ਲਾਉਣੇ ਜ਼ਰੂਰੀ ਆ। ਜਦੋਂ ਮੈਂ ਖੇਤੀ ਕਰਦੀ ਹੁੰਦੀ ਸੀ, ਮੈਂ ਕਿਸੇ ਨੂੰ ਦਰਖਤ ਨਹੀਂ ਸੀ ਪੱਟਣ ਦਿੰਦੀ ਹੁੰਦੀ। ਮੇਰੀ ਲੜਾਈ ਪੈ ਜਾਂਦੀ ਵੀ ਦਰਖਤ ਨਹੀਂ ਪੱਟਣਾ। ਬਹੁਤ ਘਰੇ ਲੜਾਈਆਂ ਪੈ ਜਾਂਦੀਆਂ। ਮੈਂ ਕਹਿੰਦੀ ਦਰਖਤ ਨਹੀਂ ਪੱਟਣਾ ਬਾਈ, ਜਿਹੜਾ ਲੱਗਿਆ ਖੜਾ ਰਹਿਣ ਦਿਓ। ਵੀ ਮੈਨੂੰ ਬਹੁਤ ਗੁੱਸਾ ਆਉਂਦਾ ਵੀ ਦਰਖਤ ਨਾ। ਹੁਣ ਵੀ ਮੈਨੂੰ ਸ਼ੌਂਕ ਆ ਜੀ, ਮੈਂ ਇਹਨਾਂ ਨੂੰ ਠੇਕੇ ਨਾਲ ਜਿਹਦੇ ਜਿਹਦੇ ਕੋਲ ਆਪਣਾ ਵਾਹਣ ਆ ਠੇਕੇ 'ਤੇ, ਮੈਂ ਇਹਨਾਂ ਨੂੰ ਵੀ ਕਿਹਾ ਵੀ ਭਾਈ ਸਾਡੇ ਵਾਹਣ 'ਚ ਦਰਖਤ ਲਾਓ, ਇੱਕ ਦੋ ਲਾਓ, ਵੀ ਦਰਖਤ ਜ਼ਰੂਰੀ ਆ। ਹੁਣ ਜਿੱਥੇ ਉਹ ਬੈਠੀ ਹੈ, ਬੈਠੇ ਨੇ, ਉੱਥੇ ਵੀ ਟਾਹਲੀ ਹੈ ਜੀ। ਟਾਹਲੀਆਂ ਵਰਗੀ ਛਾਂ ਕਿੱਥੇ ਹੈ? ਇਹ ਤਾਂ ਏਸੀ ਰੀਸ ਨਹੀਂ ਕਰਦੇ ਜੀ। ਜਿਹੜਾ ਆਪਾਂ ਦਰਖਤ ਲਾਉਣੇ ਨਾ ਖੇਤਾਂ 'ਚ, ਇਹਨਾਂ ਦੀ ਏਸੀ ਊਸੀ ਕੁਛ ਵੀ ਰੀਸ ਨਹੀਂ ਕਰਦੇ।
ਉਹਨਾਂ ਦੇ ਕੰਮ ਕਰਦੀ ਨਹੀਂ ਹੁੰਦੀ।
ਬਾਕੀ ਛੋਟੀ ਜਿਹੀ ਵੀਡੀਓ ਤੁਹਾਨੂੰ ਹੋਰ ਬਣਾ ਕੇ ਦਿਖਾਵਾਂਗੇ ਜਦੋਂ ਟਰੈਕਟਰ ਚੱਲ ਪਏ ਜੀ। ਕਰਾਹ ਲਾਉਣ ਲੱਗ ਗਏ, ਹੁਣ ਉਹ ਖੜੇ ਆ, ਖਾਈ ਪੀ ਜਾਂਦੇ ਆ।
ਆ ਥਾਂ ਘੱਟ ਹੈ।
ਐ ਨਹੀਂ ਉਹਦੀ ਉਹ ਤਾਂ
ਜਿੰਨਾ ਚਿਰ ਇਹ ਰੱਜਦੇ ਨਹੀਂ ਜੀ,
ਕਿਲੋਮੀਟਰਾਂ ਚ ਚੱਲ ਜਾਂਦੀ ਆ ਸਾਲਿਆ।
ਓਨਾ ਚਿਰ ਇਹ ਟਰੈਕਟਰ ਨਹੀਂ ਚਲਾਉਂਦੇ।
ਉਹ ਤਾਂ ਫੁੱਟ ਫੁੱਟ ਬਣਾ ਨੱਕ ਲੈ ਥਾਂ ਕੇਰਾ ਫੁੱਟ ਫੁੱਟ ਅੱਧਾ ਫੁੱਟ ਲੱਗੇ
ਬਸ ਬਸ।
ਜਿੰਨਾ ਚਿਰ ਇਹਨਾਂ ਦੇ ਢਿੱਡ ਨਹੀਂ ਭਰਦੇ, ਓਨਾ ਚਿਰ ਇਹ ਬਿਲਕੁਲ ਨਹੀਂ ਟਰੈਕਟਰ ਤੇ ਬਹਿੰਦੇ ਜੀ। ਆਹ ਦੇਖੋ,
ਮਰਜ਼ੀ ਦਾ ਟਰਾਲੀ ਭਰੀ।
ਆਹ ਦੇਖ, ਆਹ ਦੇਖੋ ਜੀ, ਉਹਨਾਂ ਨੇ ਸੰਗ ਲਾ ਰੱਖੀ ਹੈ, ਸਾਰੀ ਬੋਤਲ ਨੇੜੇ ਲਾਤੀ, ਹਜੇ ਵੀ ਇਹਨਾਂ ਦਾ ਢਿੱਡ ਖਾਲੀ ਦਾ ਖਾਲੀ ਹੈ।
ਹੁਣ ਕੋਕਾ ਕੋਲਾ ਲਿਆਇਓ।
ਹੈਂ,
ਜਾਂ ਪੀਜ਼ਾ ਲੈ ਕੇ ਭੱਜ ਕੇ ਮੋਟਿਆ।
ਤੁਸੀਂ ਕਰਾਹ ਲਾਉਣੇ ਹੋ ਕਿ ਤੁਸੀਂ ਜੰਨ ਚ ਆਏ ਹੋਏ ਹੋ?
ਓਏ ਅੱਜ ਇੱਕ ਨੇ ਇੱਕ ਫਰੀ ਆ, ਉਹ ਨਾ ਲੈਂਦਾ
ਕਿਵੇਂ ਖਵਾਵਾਂ ਤੈਨੂੰ ਪੀਜ਼ਾ?
ਪੀਜ਼ਾ।
ਖੇਤਾਂ 'ਚ ਪੀਜ਼ਾ ਖਾਂਦੇ ਹੁੰਦੇ ਆ? ਦੇਖੋ ਜੀ,
ਹੋਰ ਦਾ ਪਤਾ ਨਹੀਂ ਜਦ ਤੱਕ ਖਾਣੇ ਆ।
ਸਰਦਾਰੀ ਹੈ, ਫੇਰ ਹੀ ਪਤਾ ਲੱਗੂ ਵੀ ਮਾੜੇ ਜਿਹੇ ਵੱਡੇ ਘਰ ਦੇ ਆ।
ਆਹ ਦੇਖੋ ਜੀ, ਪੀਜ਼ੇ ਭਾਲਦੇ ਆ ਤਿੰਨ ਚਾਰ।
ਐਂ ਦੀ ਮੋੜ ਪੈਂਦਾ 9 ਕਿਲੋਮੀਟਰ, ਐਂ ਦੀ ਪੈਂਦਾ 12, ਐਂ ਦੀ ਜਾਇਆ
ਨਾ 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 ਨਾ,
ਨਾ ਇੱਧਰ ਦੀ ਨੇੜੇ ਪੈਂਦਾ, ਇੱਥੋਂ 7 ਕਿਲੋਮੀਟਰ ਇੱਥੋਂ।
ਕੱਲ ਨੂੰ ਖਾਣ ਪੀਣ ਦਾ।
ਇੱਥੋਂ ਨੇੜੇ ਪੈਂਦਾ।
ਖਰਸੋਂ ਵੀ ਬੜਾ ਕਿਹੜਾ ਪੈਂਦਾ।
ਬਾਕੀ ਹੁਣ ਤੁਹਾਨੂੰ ਟਰੈਕਟਰ ਚੱਲਦੇ ਦਿਖਾਵਾਂਗੇ ਜੀ ਆਪਾਂ।
ਐਂ ਦੀ ਨੇੜੇ ਪੈਂਦਾ ਬਈ ਹੁਣ।
ਚਲੋ ਠੀਕ ਹੈ ਜੀ, ਆਪਾਂ ਖੇਤ ਆਏ ਸੀਗੇ ਆਪਣੇ, ਚਾਹ ਪਾਣੀ ਪਿਆ ਦੁਬਾਰੇ, ਜਿਹਨਾਂ ਕੋਲੇ ਆਪਣਾ ਵਾਹਣ ਆ ਉਹ ਵੀ ਰੋਟੀ ਪਾਣੀ ਲਿਆਏ, ਆਪਾਂ ਉਹ ਵੀ ਛਕਿਆ ਖਾਧਾ, ਫਿਰਦੇ ਆਪਣੇ।
ਠੰਡਾ ਹੋਇਆ ਨਹੀਂ ਅਜੇ ਪਾਣੀ, ਠੰਡਾ ਨਹੀਂ ਹੋਇਆ।
ਸਾਡੇ ਪਾ ਦੀ।
ਆਹ ਦੇਖੋ ਜੀ, ਇਹ ਸਾਡੇ ਗਵਾਂਢੀ ਆ, ਤਾਇਆ ਜੀ ਦੇ ਮੁੰਡਾ, ਉਹ ਦੀਪੂ ਪਾਣੀ ਪੀ ਜਾਂਦਾ। ਇੱਕ ਪਿੱਛੇ ਹੋ ਗੁੜੀਆ ਖੜੀ ਆ। ਸੋ ਬਸ ਠੀਕ ਆ ਜੀ, ਆਪਾਂ ਵੀਡੀਓ ਇੱਥੇ ਐਂਡ ਕਰਦੇ ਆ। ਕਰਾਹ ਆਪਣੇ ਲੱਗੀ ਜਾਂਦੇ, ਹੁਣ ਆਪਾਂ ਘਰੇ ਚੱਲਦੇ ਆ ਕਿਉਂਕਿ ਪਿੱਛੋਂ ਕੱਪੜੇ ਵਾਲਿਆਂ ਦੇ ਕਸਟਮਰਾਂ ਦੇ ਫੋਨ ਆ ਗਏ ਤੇ ਮੈਂ ਹੁਣ ਸੋਚਿਆ ਵੀ ਆਪਾਂ ਘਰੇ ਚੱਲ ਗਏ, ਉਹਨਾਂ ਦੇ ਫੋਨ ਆਈ ਜਾਂਦੇ ਤੇ ਹੁਣ ਆਪਾਂ ਨੂੰ ਘਰੇ ਜਾਣਾ ਪੈਣਾ ਜੀ। ਸੋ ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਉਹ ਮੈਂ ਵਾਲੇ ਜਿਹੜੇ ਆਉਣੇ ਕਿਰਾਇਆ ਦਾ ਮਸਾ।